ਆਪਣਾ ਨਾਮ ਦੱਸ ਕੇ ਜੋ ਮਾਮਲਾ ਜਾਣਕਾਰੀ ਦਿਓ।
ਠੀਕ ਹੈ ਜੀ। ਮੈਂ ਸਰਪੰਚ ਸੁਖਜਿੰਦਰ ਸਿੰਘ ਹੋਠੀਆਂ ਤੋਂ। ਮੇਰੀ ਭਤੀਜੀ ਸੀ ਰੁਪਿੰਦਰ ਕੌਰ, ਤੇ ਸਹੁਰੇ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਇਹਨੂੰ, ਤੇ ਅਸੀਂ ਤੇ ਚਲੋ ਕਹਿੰਦੇ ਸੀ ਕਿ ਨਹੀਂ ਮਿਲਿਆ ਵਰਤਣ ਦਿੰਦੇ ਸੀ, ਕਿ ਸਾਡੇ ਨਾਲ ਮੇਲ ਵਰਤਣ ਇਹਨਾਂ ਨੇ ਘਟਾਇਆ ਸੀ ਤੇ ਅਸੀਂ ਨਹੀਂ ਸੀ ਆਉਂਦੇ, ਤੇ ਪਰ ਹੁਣ ਹੱਦੋਂ ਜ਼ਿਆਦਾ ਟੌਰਚਰ ਕਰਦੇ ਸੀ ਵੱਧ ਕੇ ਇਹਨੂੰ। ਤੇ ਪਤਾ ਨਹੀਂ ਦਾਜ ਦੇ ਚੱਕਰ 'ਚ ਹੀ, ਕਿਹੜੇ ਚੱਕਰ 'ਚ ਹੀ, ਮੋਟਰਸਾਈਕਲ ਸਪਲੈਂਡਰ ਦਿੱਤਾ ਸੀ, ਤੇ ਉਦੋਂ ਬਾਅਦ ਕਹਿੰਦੇ ਸਪਲੈਂਡਰ ਤੇ ਮੋਟਰਸਾਈਕਲ ਸਾਡੇ ਘਰੇ ਹੈਗਾ ਵਾ, ਤੇ ਬੁਲਟ ਦੀ ਇਹਨਾਂ ਨੇ ਮੰਗ ਰੱਖੀ। ਬੁਲਟ ਤੋਂ ਬਾਅਦ ਫਿਰ ਅਸੀਂ ਇਹ ਗੱਲ ਸੀਰੀਅਸ ਨਹੀਂ ਲਿਆ ਜ਼ਿਆਦਾ ਕਿ ਚਲੋ ਕੋਈ ਨਹੀਂ, ਆਪਣੇ ਘਰੇ ਸੌਖੀ, ਜਦੋਂ ਸਾਡੇ ਨਾਲ ਮੇਲ ਵਰਤਨ ਟੁੱਟ ਗਿਆ। ਤੇ ਕੱਲ੍ਹ ਸਾਨੂੰ ਪਤਾ ਲੱਗਾ ਵਾ ਕੁੜੀ ਦਾ, ਤੇ ਇਹਨੂੰ ਕੁੜੀ ਨੂੰ ਐਡਮਿਟ ਕਰਾ ਕੇ ਤੇ ਮੁੜ ਕੇ ਨਹੀਂ ਕੋਈ ਵੜਿਆ। ਕੱਲ੍ਹ ਦੇ ਫਰਾਰ ਆ ਸਾਰਾ ਪਰਿਵਾਰ। ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਕਿ ਸਾਨੂੰ ਇਨਸਾਫ ਚਾਹੀਦਾ, ਸਾਡੀ ਬੇਟੀ ਨੂੰ ਇਨਸਾਫ ਚਾਹੀਦਾ ਵਾ, ਜਿਹੜੀ ਨਹੀਂ ਰਹੀ। ਇਹਨਾਂ ਨੇ ਕਿਉਂ ਜ਼ਹਿਰੀਲੀ ਚੀਜ਼ ਕੋਈ ਲਿਆਣ ਕੇ ਦਿੱਤੀ ਘਰੋਂ ਤੇ ਉਹਨੂੰ ਬਾਹਰ ਜਾਣ ਨਹੀਂ ਦਿੰਦੇ? ਇਹਨਾਂ ਨੂੰ ਖੁਦ ਹੀ ਲਿਆਣ ਕੇ ਦਿੱਤੀ ਹੋਊਗੀ ਕੋਈ ਜਿਹੜੀ ਚੀਜ਼, ਡਾਕਟਰਾਂ ਨੇ ਕਲੀਅਰ ਕਰਤਾ ਵਾ ਕਿ ਇਹ ਜ਼ਹਿਰੀਲੀ ਚੀਜ਼ ਖਾਧੀ ਹੈ ਕੁੜੀ ਨੇ। ਨਹੀਂ ਮਿਲਿਆ ਜੀ ਸਾਨੂੰ, ਨਾ ਕੋਈ ਵੀ ਨਹੀਂ ਮਿਲਿਆ, ਪਰਿਵਾਰ ਚੋਂ ਕੋਈ ਜੀ ਨਹੀਂ ਮਿਲਿਆ ਜੀ, ਕੁਛ ਨਹੀਂ। ਅਜੇ ਉਹਨਾਂ ਦੇ ਘਰ ਤਾਲਾ ਲੱਗਿਆ, ਕੋਈ ਘਰ ਜਾਂਦਾ ਸਾਨੂੰ ਨਹੀਂ ਕੋਈ ਮੌਕਾ ਮਿਲਿਆ। ਹੁਣ ਮੁਲਾਜ਼ਮਾਂ ਨੂੰ ਨਾਲ ਲੈ ਕੇ ਜਾਵਾਂਗੇ, ਕੋਈ ਘਰ ਦੇ ਹੱਥ ਪੱਲਾ ਮਾਰਾਂਗੇ, ਕਿਤੇ ਲੱਭ ਜੇ ਕੋਈ ਚੀਜ਼।
ਮਾਮਲਾ ਦਰਜ ਕਰਾਤਾ?
ਹਾਂਜੀ, ਮਾਮਲਾ ਦਰਜ ਕਰਾਤਾ ਜੀ।
ਪੁਲਿਸ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਪੂਰਾ ਵਿਸ਼ਵਾਸ ਦਿੱਤਾ ਗਿਆ, ਸਾਡੀ ਕਹਿੰਦੇ ਹੈਲਪ ਕਰਾਂਗੇ ਪੂਰੀ, ਜੋ ਬਣਦੀ ਕਾਰਵਾਈ ਕਰਾਂਗੇ।
ਮੇਰਾ ਨਾਂ ਗੁਰਮੀਤ ਕੌਰ ਆ।
ਕੀ ਗੱਲਬਾਤ ਹੋਈ ਤੁਹਾਡੇ ਨਾਲ ਇਹਦੀ?
ਮੇਰੀ ਬੇਟੀ ਵੀ ਜਦੋਂ ਦੀ ਮੈਰਿਜ ਹੋਈ ਹੈ, ਮੇਰੀ ਬੇਟੀ ਨੂੰ ਨਾ ਮੇਰੇ ਨਾਲ ਆਉਣ ਹੀ ਦਿੰਦੇ ਸੀ, ਨਾ ਮੈਨੂੰ ਮਿਲਣ ਵਰਤਣ ਦਿੰਦੇ ਸੀਗੇ, ਤੇ ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ, ਹਮੇਸ਼ਾ ਟੌਰਚਰ ਕਰਦੇ ਰਹਿੰਦੇ ਸੀ।
ਕੌਣ ਕਰਦੇ ਸੀ?
ਸੱਸ, ਘਰ ਵਾਲਾ, ਨਨਾਣ, ਸਹੁਰਾ। ਕਿਹੜੀ ਗੱਲੋਂ ਕਿ ਉਹਨੂੰ ਮਤਲਬ ਕਿਸੇ ਦੇ ਨਾਲ ਉਹਨੂੰ ਕੋਈ ਗੱਲਬਾਤ ਨਹੀਂ ਕਰਨ ਦਿੰਦੇ ਸੀਗੇ ਤੇ ਬਹੁਤ ਪਰੇਸ਼ਾਨ ਰਹਿੰਦੀ ਸੀ ਮੇਰੀ ਬੇਟੀ।
ਕਿੰਨੀ ਦੇਰ ਹੋਈ ਵਿਆਹ ਨੂੰ ਉਹਨਾਂ ਨੂੰ?
7 ਸਾਲ ਹੋ ਗਏ ਆ।
ਕੀ ਕਾਰਨ ਕੀ ਉਹਨਾਂ ਟੌਰਚਰ ਕਰਦਾ ਤੇ ਕਿਉਂ ਕਰਦੇ ਸੀ ਇਸ ਤਰ੍ਹਾਂ ਉਹਨਾਂ ਨੂੰ?
ਇਹ ਤੇ ਹੁਣ ਸਰ ਉਹਨਾਂ ਦੇ ਘਰ ਦੇ ਵਿੱਚ ਕੀ ਪਤਾ ਬੇਟੀ ਨੂੰ ਪਰੇਸ਼ਾਨ ਬਹੁਤ ਕਰਦੇ ਸੀਗੇ। ਮੈਂ ਤੇ ਆਉਂਦੀ ਜਾਂਦੀ ਨਹੀਂ, ਨਾ ਮੈਨੂੰ ਆਉਣ ਹੀ ਦਿੰਦੇ, ਮਿਲਣ ਵੀ ਨਹੀਂ ਦਿੰਦੇ ਸੀਗੇ ਮੈਨੂੰ।
ਤੇ ਤੁਹਾਨੂੰ
ਵੀ ਜਿਹੜਾ ਵੀ ਕੋਈ ਚਾਚੀ, ਦਾਦਾ, ਦਾਦੀ ਜਾਂਦੇ ਸੀ ਨਾ, ਕਹਿੰਦੀ ਮੈਂ ਤੁਹਾਡੇ ਕੋਲ ਆਣ ਕੇ ਗੱਲ ਕਰਾਂਗੀ, ਤੇ ਇਹ ਮੇਰਾ ਬਹੁਤ ਜ਼ਿਆਦਾ ਮੇਰੀ ਬੇਇੱਜ਼ਤੀ ਕਰਦੇ ਆ, ਮੈਨੂੰ ਕਿਸੇ ਨਾਲ ਗੱਲ ਨਹੀਂ ਕਰਨ ਦਿੰਦੇ ਵੀ।
ਹੁਣ ਮੰਗ ਕੀ?
ਮੇਰੀ ਮੰਗ ਇਹੀ ਆ ਪ੍ਰਸ਼ਾਸਨ ਕੋਲੋਂ ਕਿ ਮੇਰੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਨੂੰ ਕਦੋਂ ਪਤਾ?
ਮੈਨੂੰ ਇਹਨਾਂ ਨੇ ਜੇ ਦਿਨ ਰਾਤ ਨੂੰ ਇਹਨਾਂ ਨੇ ਐਡਮਿਟ ਕਰਾਈ, ਮੈਨੂੰ ਦਿਨੇ 9 ਵਜੇ ਫੋਨ ਕੀਤਾ ਵਾ, ਕਹਿੰਦੇ ਤੁਹਾਡੀ ਬੇਟੀ ਸੀਰੀਅਸ ਆ ਤੇ ਆਣ ਕੇ ਵੇਖ ਲਓ, ਜਲਦੀ ਆਓ।
ਫੋਨ ਕੀਤਾ ਗਿਆ ਤੁਹਾਨੂੰ?
ਪਹਿਲਾਂ ਮੇਰੇ ਹਸਬੈਂਡ ਨੂੰ ਫੋਨ ਕੀਤਾ ਵਾ, ਉਹਨਾਂ ਨੇ ਮੈਨੂੰ ਦੱਸਿਆ ਕਿ ਰਿਪੂ ਠੀਕ ਨਹੀਂ ਆ ਤੇ ਜਾਓ। ਫਿਰ ਇਹਨਾਂ ਦੇ ਇੱਕ ਹੀ ਫੋਨ ਆਇਆ, ਇਸ ਤੋਂ ਬਾਅਦ ਇਹਨਾਂ ਫੋਨ ਬੰਦ ਕਰ ਦਿੱਤਾ ਮੇਰਾ। ਫੋਨ ਨਹੀਂ ਚੁੱਕਦੇ।
ਫੋਨ ਤੁਹਾਨੂੰ ਕਿਹਨਾਂ ਵੱਲੋਂ ਕੀਤਾ ਗਿਆ?
ਫੋਨ ਮੈਨੂੰ ਬੰਬਿਓਂ ਆਇਆ ਸੀਗਾ, ਮੇਰੇ ਹਸਬੈਂਡ ਨੇ ਕੀਤਾ ਸੀ ਮੈਨੂੰ, ਇਹਨਾਂ ਨੇ ਮੈਨੂੰ ਫੋਨ ਨਹੀਂ ਕੀਤਾ ਵੀ।
ਪੁਲਿਸ ਨੂੰ ਕੰਪਲੀਟ ਕਰਾਤੀ?
ਹਾਂਜੀ।
ਤੁਹਾਨੂੰ?
ਪੁਲਿਸ ਵੱਲੋਂ ਉਹਨਾਂ ਨੇ ਕਿਹਾ ਕਿ ਜਿੰਨੀ ਹੈਲਪ ਹੋਏਗੀ ਤੁਹਾਨੂੰ ਇਨਸਾਫ ਮਿਲੇਗਾ।
ਮਾਮਲਾ ਹੈ ਲੜਕੀ ਦੇ ਕਤਲ ਵਾਲਾ, ਇਹਦਾ ਕੀ?
ਨਹੀਂ ਜੀ, ਲੜਕੀ ਦੇ ਕਤਲ ਵਾਲਾ ਮਾਮਲਾ ਨਹੀਂ ਹੈ। ਇਹ ਰੁਪਿੰਦਰ ਕੌਰ ਸੀ, ਵਾਸੀ ਪਿੰਡ ਗੋਲਾ ਪੰਡੋਰੀ ਗੋਲਾ ਤਰਨਤਾਰਨ ਦੀ। ਇਹ ਇੱਥੇ ਰਿਸ਼ੀ ਵਿਹਾਰ ਅਮਨਦੀਪ ਸਿੰਘ ਨਾਲ ਸ਼ਾਦੀशुदा ਸੀ। 4/12/16 ਨੂੰ ਇਹਨਾਂ ਦੀ ਸ਼ਾਦੀ ਹੋਈ ਸੀ। ਜੋ ਸ਼ਾਦੀ ਤੋਂ ਬਾਅਦ ਵਿੱਚ ਇਹਦੇ ਸਹੁਰਾ ਪਰਿਵਾਰਕ ਮੈਂਬਰਾਂ ਨੇ ਜਿਹੜੇ ਉਹਨੂੰ ਪੇਕੇ ਘਰ ਨਹੀਂ ਜਾਣ ਦਿੱਤਾ। ਇਹਦੇ ਇੱਕ ਲੜਕਾ ਵੀ ਪੈਦਾ ਹੋਇਆ 4 ਸਾਲ ਦਾ, ਤਾਂ ਵੀ ਉਹਨੂੰ ਖੁਸ਼ੀਆਂ ਜਿਹੜੀਆਂ ਉਹ ਨਹੀਂ ਮਨਾਉਣ ਦਿੱਤੀਆਂ ਗਈਆਂ ਸੀ, ਜਿਸ ਕਰਕੇ ਮਤਲਬ ਕਿ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਸੀ ਤੰਗੀ ਪਰੇਸ਼ਾਨੀ ਕਰਕੇ ਔਰ ਕੱਲ੍ਹ ਦੀ ਫਲੋਰਮ ਹਸਪਤਾਲ ਦਾਖਲ ਸੀ। ਅੱਜ ਉਹਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ। ਉਹਦੇ ਮਾਤਾ ਗੁਰਮੀਤ ਕੌਰ ਵੱਲੋਂ ਜਿਹੜਾ ਇੱਕ ਸਟੇਟਮੈਂਟ ਦਰਜ ਕਰਾਈ ਹੈ ਕਿ ਉਹਨੇ ਜੋ ਕੁਛ ਵੀ ਕੀਤਾ ਵਾ ਆਪਣੀ ਜੀਵਨ ਲੀਲਾ ਖਤਮ ਕਰਨ ਵਾਸਤੇ, ਉਹਨੇ ਸਹੁਰੇ ਪਰਿਵਾਰ ਤੋਂ ਤੰਗ ਪਰੇਸ਼ਾਨ ਕਰਦੇ ਤਾਨੇ ਮਿਹਣਿਆਂ ਤੋਂ ਕਰਕੇ ਕੀਤਾ ਵਾ। ਸੋ ਜਿਹਦੇ ਸੰਬੰਧ ਵਿੱਚ ਅਸੀਂ ਜਿਹੜੀ ਉਹ ਬਿਆਨ ਲਿਖ ਲਿਆ ਗਿਆ ਵਾ, ਮੁਕੱਦਮਾ ਦਰਜ ਕੀਤਾ ਜਾ ਰਿਹਾ ਵਾ। ਤਫਤੀਸ਼ ਦੌਰਾਨ ਜੋ ਵੀ ਦੋਸ਼ੀ ਸਾਹਮਣੇ ਆਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਕਿਹਦੇ?
ਫਿਲਹਾਲ ਸਾਰੇ ਪਰਿਵਾਰਕ ਮੈਂਬਰ, ਜਿਸ ਤਰ੍ਹਾਂ ਮਤਲਬ ਕਿ ਉਹਦੀ ਪਤੀ ਅਮਨਦੀਪ ਸਿੰਘ ਆ, ਸੱਸ ਆ, ਸਹੁਰਾ ਵਾ, ਨਨਾਣ ਹੈ, ਸਾਰਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ। ਜੋ ਪਾਰਟ ਆਫ ਰੋਲ ਜਿਹੜਾ ਵਾ ਹਰ ਇੱਕ ਦਾ ਜਿਹੜਾ ਵਾ, ਉਹ during the course of investigation ਜਿਹੜਾ ਵਾ ਉਹ ਰਚਿਆ ਜਾਏਗਾ ਜੀ।